ਅੱਜ ਹਲਕਾ ਭੁਲੱਥ ਦੇ ਸਾਰੇ ਹੀ ਸਰਪੰਚ, ਪੰਚ, ਨੌਜਵਾਨ, ਬਲਾਕ ਸੰਮਤੀ ਮੈਂਬਰ, ਇਹ ਸਾਰੇ ਦੀ ਅੱਜ ਵਰਕਰਸ ਦੀ ਮੀਟਿੰਗ ਕੀਤੀ ਗਈ ਹੈ, ਕਿਉਂਕਿ ਆਉਣ ਵਾਲੇ ਸਮੇਂ ਦਾ ਸਿਆਸੀਕਰਨ, ਜਿਹੜਾ ਸਿਆਸੀ ਭਵਿੱਖ ਹੈ, ਉਹਦੇ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ। ਇੱਕ ਧਾਰਮਿਕ ਤੌਰ ਦੇ ਉੱਤੇ ਜਿਹੜੇ ਗੁਰਮਤਿ ਸਮਾਗਮ ਕੀਤੇ ਜਾਣੇ ਆ 14 ਮਾਰਚ ਨੂੰ, ਪਹਿਲੀ ਚੇਤਰ ਨੂੰ, ਇਹ ਨਵੇਂ ਸਾਲ ਦੇ ਆਮਦ ਵਿੱਚ, ਉਹਦੇ ਸੰਬੰਧ ਵਿੱਚ ਪ੍ਰੋਗਰਾਮ ਕਰਨ ਵਾਸਤੇ ਸਾਰਿਆਂ ਨੇ ਮੀਟਿੰਗ ਕੀਤੀ ਹੈ ਤੇ ਮੈਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਹੁੰਮ ਹੁਮਾ ਕੇ ਪੁੱਜੋ ਤੇ ਇਹਨਾਂ ਸਮਾਗਮਾਂ ਨੂੰ ਤੁਸੀਂ ਚੰਗੀ ਤਰ੍ਹਾਂ ਕਾਮਯਾਬ ਕਰੋ। ਸੋ ਮੈਂ ਧੰਨਵਾਦ ਕਰਦੀ ਸਾਰਿਆਂ ਦਾ ਕਿ ਸਾਰਿਆਂ ਨੇ ਬੜੀਆਂ ਹੀ ਅੱਜ ਦੀਆਂ ਜਿਹੜੀਆਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਜ਼ਿਆਦਤਾਂ, ਲਾਅ ਐਂਡ ਆਰਡਰ the failure, corruption ਦਾ ਜ਼ੋਰ, ਨੋ ਇੰਪਲੋਇਮੈਂਟ, ਹਰ ਚੀਜ਼ ਜਿਹੜੀ ਅੱਜ ਨਾ ਕੋਈ ਡਿਵੈਲਪਮੈਂਟ ਹੈ, ਨਾ ਕੋਈ ਇੰਪਲੋਇਮੈਂਟ ਮਿਲ ਰਹੀ ਹੈ, ਸਾਰੀਆਂ ਚੀਜ਼ਾਂ ਤੋਂ ਸਾਰੇ ਦੁਖੀ ਹੋਣ ਕਰਕੇ ਹਰ ਇੱਕ ਨੇ ਆਪਣੀ ਆਵਾਜ਼ ਬੁਲੰਦ ਕੀਤੀ ਹੈ ਔਰ ਇਹ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਰੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਅਗਵਾਈ ਹੇਠ, ਔਰ ਅਸੀਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਜਿਹੜਾ ਪੰਥ ਤਿਆਰ ਹੋਵੇਗਾ, ਅਸੀਂ ਉਹਦੇ ਵਾਸਤੇ ਸਾਰੇ ਮਰ ਮਿਟਣ ਲਈ ਤਿਆਰ ਹੋਵਾਂਗੇ, ਕਿਉਂਕਿ ਜਿਹੜਾ ਪੰਥ ਦਾ ਨਹੀਂ, ਉਹ ਗ੍ਰੰਥ ਦਾ ਨਹੀਂ। ਜੇ ਗ੍ਰੰਥ ਨਹੀਂ ਰਿਹਾ ਤੇ ਫਿਰ ਸਾਡਾ ਕੌਣ, ਪੰਥ ਨੂੰ ਕੌਣ ਮੰਨੇਗਾ? ਸੋ ਇਸ ਕਰਕੇ ਮੈਂ ਸਮਝਦੀ ਹਾਂ ਵੀ ਗ੍ਰੰਥ ਵਾਸਤੇ, ਪੰਥ ਵਾਸਤੇ ਸਾਨੂੰ ਸਾਰਿਆਂ ਨੂੰ ਏਕਤਾ ਬਣਾਈ ਰੱਖਣੀ ਚਾਹੀਦੀ ਹੈ। ਮੈਂ ਸਭ ਦਾ ਬਹੁਤ ਧੰਨਵਾਦ ਕਰਦੀ ਹਾਂ। ਚੜ੍ਹਦੀ ਕਲਾ ਦੇ ਨਾਲ ਆਉਣ ਵਾਲੇ ਸਮੇਂ 'ਚ ਅਸੀਂ ਸਿਆਸੀ ਤੌਰ ਤੇ ਵੀ, ਧਾਰਮਿਕ ਤੌਰ ਤੇ ਵੀ ਹਰ ਲੜਾਈ ਜਿਹੜੀ ਲੜਾਂਗੇ ਔਰ ਇਕੱਠੇ ਰਹਿ ਕੇ ਕਾਮਯਾਬੀ ਲਵਾਂਗੇ।
ਧਾਮੀ ਸਾਹਿਬ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ, ਉਹਨੂੰ ਕਿਵੇਂ ਜਾਓਗੇ?
ਚਲੋ, ਧਾਮੀ ਸਾਹਿਬ ਜੀ, ਜਿਸ ਬੰਦੇ ਨੂੰ ਐਡੀ ਪੋਜੀਸ਼ਨ ਮਿਲੀ ਹੋਵੇ, ਐਡੀ ਕੁਰਸੀ ਮਿਲੀ ਹੋਵੇ, ਐਡੀ ਜ਼ਿੰਮੇਵਾਰੀ ਬਣੀ ਹੋਵੇ, ਤੇ ਜਦੋਂ ਉਹ ਭੱਜ ਜਾਵੇ ਤੇ ਉਹਨੂੰ ਬੁਜ਼ਦਿਲ ਹੀ ਕਹਿੰਦੇ ਆ ਜੀ। ਜਿਹੜਾ ਉਹ ਪੰਥ ਦਾ ਕੰਮ ਨਹੀਂ ਕਰ ਸਕਿਆ, ਆਪਣੀ ਡਿਊਟੀ ਨਹੀਂ ਕਰ ਸਕਿਆ, ਇੰਨੀ ਕਮਜ਼ੋਰੀ ਕਿਸੇ ਲੀਡਰ ਦੀ ਨਹੀਂ ਹੋਣੀ ਚਾਹੀਦੀ। ਸਮਾਂ ਉਹਦੇ ਕੋਲ ਸੀ ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਇੱਕ ਇੱਕ ਜਿਹੜੀ ਬਚਨ ਸੀਗਾ ਉਹਨੂੰ ਪੂਰਾ ਕੀਤਾ ਜਾ ਸਕਦਾ ਸੀ, ਤਾਂ ਜੋ ਕੌਮ ਜਿਹੜੀ ਇਸ ਸੰਕਟ 'ਚ ਫਸੀ ਹੈ ਉਹ ਨਿਕਲ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੀ ਮੀਟਿੰਗ ਤੋਂ ਬਹੁਤ ਪ੍ਰਭਾਵਿਤ ਹਾਂ। ਬਹੁਤ ਵਧੀਆ ਬੀਬੀ ਜੀ ਨੇ ਆਪਣੇ ਵਿਚਾਰ ਰੱਖੇ ਨੇ, ਕਿਉਂਕਿ ਜੋ ਭਗਵੰਤ ਮਾਨ ਸਾਡੀ ਸਰਕਾਰ ਹੈ, 3 ਸਾਲ ਇਸ ਦੇ ਪੂਰੇ ਹੋ ਗਏ ਨੇ, ਕੋਈ ਵਿਕਾਸ ਨਹੀਂ ਕੀਤਾ, ਕੋਈ ਇੰਪਲਾਇਮੈਂਟ ਤੋਂ ਬਗੈਰ ਕੋਈ ਇੱਕ ਵੀ ਬੰਦੇ ਨੂੰ। ਸਾਡੇ ਨੰਗਲ 10,000 ਆਬਾਦੀ ਦਾ ਪਿੰਡ ਹੈ, ਗੱਪਾਂ ਮਾਰਦਾ ਕਿ ਬਹੁਤ ਨੌਕਰੀਆਂ, 70,000 ਨੌਕਰੀ ਦੇਤੀ ਹੈ। ਸਾਡੇ ਨੰਗਲ ਤੋਂ ਇੱਕ ਵੀ ਬੰਦਾ, ਬੇਗੋਵਾਲ ਵਿੱਚੋਂ ਇੱਕ ਵੀ ਬੰਦਾ, ਸਾਡੇ ਇਲਾਕੇ ਵਿੱਚੋਂ ਮੈਨੂੰ ਤਾਂ ਕੋਈ ਦੱਸਿਆ ਨਹੀਂ ਕਿ ਨੌਕਰੀ ਕਿਸੇ ਨੂੰ ਮਿਲੀ ਹੋਵੇ। ਵਾਅਦਾ ਕੀਤਾ ਇਹਨੇ ਬੀਬੀਆਂ ਦੇ ਨਾਲ ਹਜ਼ਾਰ ਹਜ਼ਾਰ ਰੁਪਏ ਦਾ, 3 ਸਾਲ ਹੋ ਗਏ, ਕੁਛ ਨਹੀਂ ਕੀਤਾ। ਸਾਡੀ ਮੇਨ ਸੜਕ ਨੰਗਲ ਲੁਬਾਣੇ ਤੋਂ, ਬੇਗੋਵਾਲ ਤੋਂ ਲਾ ਲਓ, ਕਪੂਰਥਲੇ ਜਾਂਦੀ ਹੈ, ਨਡਾਲੇ ਤੋਂ ਭੁਲੱਥ ਨੂੰ, ਉਹ ਤੋਂ ਬਾਅਦ ਸੁਭਾਨਪੁਰ ਨੂੰ, ਇੰਨੀ ਮਾੜੀ ਹਾਲਤ ਹੈ ਸੜਕ ਦੀ। ਅਸੀਂ ਸਾਰਾ ਜ਼ੋਰ ਲਾ ਲਿਆ, ਇਸ ਭਗਵੰਤੀ ਮਾਨ ਦੇ ਸਰਕਾਰ ਦੇ ਉੱਤੇ ਕੋਈ ਅਸਰ ਨਹੀਂ ਹੋਇਆ। ਸੋ ਮੈਂ ਨਿੰਦਿਆ, ਘੋਰ ਨਿੰਦਿਆ ਕਰਦਾ ਹਾਂ ਔਰ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਆਪ ਮੌਕਾ ਦੇਖੋ ਡੀਸੀ ਸਾਹਿਬ ਆ ਕੇ, ਔਰ ਇਹ ਸੜਕ ਦੀ ਬਹੁਤ ਮਾੜੀ ਹਾਲਤ ਹੈ। ਅਸੀਂ ਉੱਥੇ ਧਰਨਾ ਦੇਣਾ। ਹੁਣ ਅਸੀਂ ਬੀਬੀ ਜੀ ਨੂੰ ਮਜਬੂਰ ਹੋ ਕੇ ਅੱਜ ਬੇਨਤੀ ਕੀਤੀ ਹੈ ਕਿ ਬੀਬੀ ਜੀ, ਧਰਨੇ ਵਾਸਤੇ ਤਿਆਰ ਹੋ ਜਾਓ, ਅਸੀਂ ਸਾਰੇ ਪਿੰਡਾਂ ਤੋਂ ਵੱਧ ਤੋਂ ਵੱਧ ਬੰਦੇ ਲੈ ਕੇ ਆਵਾਂਗੇ। ਜਦੋਂ ਤੱਕ ਸਾਨੂੰ ਹਾਂ ਨਹੀਂ ਹੁੰਦੀ ਸੜਕ ਬਣਾਉਣ ਦੀ, ਅਸੀਂ ਧਰਨੇ ਤੋਂ ਨਹੀਂ ਉੱਠਾਂਗੇ, ਭਾਵੇਂ ਸਾਨੂੰ ਰਾਤ ਦਿਨ ਬਹਿਣਾ ਪਵੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਕਚੁਅਲ ਨਗਰ ਪੰਚਾਇਤ ਚੋਣਾਂ ਨੂੰ ਲੈ ਕੇ ਬੜੀ ਕਸ਼ਮਕਸ਼ ਜਾਰੀ ਸੀ। ਉਹਦੇ ਵਿੱਚ ਆਮ ਪਾਰਟੀ ਨੇ ਇੱਕ ਟਰੈਪ ਲਗਾਇਆ ਹੋਇਆ ਸੀ। ਉਹ ਟਰੈਪ ਵਿੱਚ ਅਸੀਂ ਵੀ ਆਏ ਤੇ ਸਾਡੇ ਕੁਝ ਹੋਰ ਕੌਂਸਲਰ ਵੀ ਉਹਦੇ ਵਿੱਚ ਆ ਗਏ। ਤੇ ਜਾਣੇ ਅਣਜਾਣੇ 'ਚ ਇੱਕ ਦਿਨ ਉਹ ਜਿਹੜੀ ਆਮ ਪਾਰਟੀ ਨੇ ਲੀਰਾਂ ਜਿਹੀਆਂ ਪਾਉਂਦੇ ਆ ਗਲ 'ਚ, ਉਹ ਸਾਡੇ, ਮੇਰੇ ਔਰ ਮੇਰੇ ਦੋਸਤ ਨੇ ਵਿਕਰਮ, ਇਹਨਾਂ ਦੋਵਾਂ, ਸਾਡੇ ਦੋਵਾਂ ਦੇ ਗਲ 'ਚ ਪਾ ਕੇ ਉਹ ਫੋਟੋ ਵਾਇਰਲ ਕਰ ਰਹੇ ਨੇ ਤੇ ਅਸੀਂ ਉਹਦਾ ਖੰਡਨ ਕਰਨੇ ਆ ਕਿ ਸਾਡਾ ਆਮ ਪਾਰਟੀ ਨਾਲ ਅੱਜ ਤੋਂ ਬਾਅਦ ਕੋਈ ਕਨੈਕਸ਼ਨ ਨਹੀਂ ਹੈ।
ਪਰ ਜਿਹੜਾ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ, ਉਹਦਾ ਸਭ ਤੋਂ ਵੱਡਾ ਕੀ ਕਾਰਨ ਸੀਗਾ ਔਰ ਕੀ ਗੁੰਮਰਾਹ ਕੀ ਕੀਤਾ ਗਿਆ ਇਸ ਦਾ?
ਕਿਉਂਕਿ ਆਮ ਪਾਰਟੀ ਦਾ ਪੱਲਾ ਤਾਂ ਨਹੀਂ ਫੜਿਆ ਸੀ, ਉਹ ਤੇ ਜਸਟ ਇੱਕ ਟਰੈਪ ਹੀ ਲੱਗਾ ਹੋਇਆ ਸੀ ਤੇ ਅਸੀਂ ਇਹਨਾਂ ਨੂੰ ਚੈੱਕ ਕਰ ਲਿਆ ਕਿ ਨਾ ਇਹਨਾਂ ਦਾ ਕੋਈ ਦੀਨ ਹੈ, ਨਾ ਈਮਾਨ ਹੈ, ਨਾ ਕੋਈ ਜ਼ੁਬਾਨ ਹੈ। ਇਹਨਾਂ ਦੇ ਨਾਲ ਸਾਡਾ ਤਾਂ ਵੈਸੇ ਹੀ ਨਹੀਂ ਰਹਿ ਸਕਦੇ।
ਪਰ ਆਮ ਆਦਮੀ ਪਾਰਟੀ ਦਾ ਬਹੁਮਤ ਆਮ ਦੇ ਨਾਮ ਬਾਵਜੂਦ ਫਿਰ ਕਮੇਟੀ ਬਣੀ, ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਉਹੀ ਜਿਹੜਾ ਟਰੈਪ ਲੱਗਾ ਹੋਇਆ ਸੀ, ਉਹਦੇ 'ਚ ਅਸੀਂ ਵੀ ਆਏ ਆ, ਸਾਡੇ ਕਾਉਂਸਲਰ ਵੀ ਆਏ ਤੇ ਆਪੋਜੀਸ਼ਨ ਪਾਰਟੀ ਵੀ ਉਹਦੇ ਵਿੱਚ ਆ ਗਈ ਤੇ ਇਹਦੇ ਕਰਕੇ ਉਹ ਜਾਣੀ ਕਿ ਕਹਿਣ ਸੀ ਇੱਕ ਸਾਜ਼ਿਸ਼ ਤਹਿਤ ਆਪਣਾ ਪ੍ਰਧਾਨ ਬਣਾਉਣ ਚ ਕਾਮਯਾਬ ਹੋਏ।
ਜਿਹੜੇ ਕੁਝ ਕੌਂਸਲਰ ਜਿਹੜੇ ਆਪ 'ਚ ਸ਼ਾਮਲ ਹੋਏ ਸੀ ਕਮੇਟੀ ਬਣਾ ਕੇ, ਕੀ ਕਹਿਣਾ ਚਾਹੋਗੇ?
ਉਹਨਾਂ ਦੀ ਆਪਣੀ ਮਰਜ਼ੀ, ਡੈਮੋਕ੍ਰੇਸੀ ਜੀ, ਜਿਹੜਾ ਜਿੱਥੇ ਜਾਂਦਾ ਹੈ ਆਪਣੀ ਮਰਜ਼ੀ ਆ ਉਹਦੀ। ਉਹ ਗਿਆ ਜਾਂ ਨਹੀਂ ਗਿਆ, ਇਹਦੇ ਬਾਰੇ ਮੈਨੂੰ ਪੂਰਾ ਕਲੀਅਰ ਨਹੀਂ ਹੈਗਾ, ਪਰ ਉਹ ਸਾਜ਼ਿਸ਼ ਤਹਿਤ ਆਪਣੀ ਕਮੇਟੀ ਬਣਾਉਣ ਚ ਕਾਮਯਾਬ ਹੋ।